Barnala police ਨੂੰ ਉਸ ਸਮੇਂ ਵੱਡੀ ਸਫਲਤਾ ਹਾਸਲ ਹੋਈ ਜਦੋਂ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਚੋਰ ਗਰੋਹ ਦੇ 6 ਮੈਂਬਰਾਂ ਨੂੰ ਕਾਬੂ ਕੀਤਾ। 26 ਜਨਵਰੀ ਨੂੰ ਕਸਬਾ ਤਪਾ ਮੰਡੀ ਦੀ ਇੱਕ ਦੁਕਾਨ ਵਿੱਚੋਂ ਅਸਲਾ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੇ ਮੁਸਤੈਦੀ ਦਿਖਾਉਂਦਿਆਂ barnala ਪੁਲਿਸ ਨੇ ਆਰੋਪੀਆਂ ਨੂੰ ਕਾਬੂ ਕਰਨ ਵਿੱਚ ਕਾਮਯਾਬੀ ਹਾਸਲ ਕੀਤੀ ਹੈ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਐਸਐਸਪੀ ਹਰਜੀਤ ਸਿੰਘ ਨੇ ਦੱਸਿਆ ਕਿ ਆਰੋਪੀ ਚੋਰੀ ਦੇ ਅਸਲੇ ਨਾਲ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਫਿਰਾਕ ਵਿੱਚ ਸਨ ਅਤੇ ਉੱਥੇ ਹੀ ਪੁਲਿਸ ਨੇ ਚੋਰਾਂ ਤੋਂ ਲੁੱਟੀ ਹੋਈ ਨਕਦੀ ਵੀ ਬਰਾਮਦ ਕੀਤੀ ਹੈ।
ਇਹਦੇ ਵਿੱਚ ਨਾਇਬ ਆਰਮਜ਼ ਡੀਲਰ ਦੀ ਇੱਕ ਦੁਕਾਨ ਸੀਗੀ, ਜਿਹਦੇ ਵਿੱਚੋਂ ਕਿ 26 ਤਰੀਕ ਨੂੰ 14 ਦੇ ਕਰੀਬ ਰਾਈਫਲਸ ਤੇ ਏਅਰ ਗਨ ਚੋਰੀ ਹੋ ਗਈਆਂ ਸੀ। ਉਹਦੇ ਵਿੱਚ 10 ਦੇ ਕਰੀਬ ਅਸੀਂ ਪੁਲਿਸ ਨੇ ਹਾਲੇ ਤੱਕ ਰਿਕਵਰ ਕਰ ਲਿਆ ਹੈ, ਜਿਹਦੇ ਵਿੱਚ ਕਿ 8 ਰਾਈਫਲਸ ਹਨ ਔਰ ਇੱਕ ਏਅਰ ਗਨ ਤੇ ਇੱਕ ਏਅਰ ਪਿਸਟਲ ਰਿਕਵਰ ਹੋਈ ਹੈ। ਇਸ ਤੋਂ ਇਲਾਵਾ ਇਸ ਵਾਰਦਾਤ ਦੇ ਵਿੱਚ ਇਹਨਾਂ ਵੱਲੋਂ ਚੋਰੀ ਕੀਤਾ ਹੋਇਆ 50,000 ਦੇ ਕਰੀਬ ਪੈਸਾ, ਜੋ ਕਿ ਤਫਤੀਸ਼ ਦੌਰਾਨ ਸਾਹਮਣੇ ਆਇਆ ਹੈ, ਉਹਦੇ ਵਿੱਚੋਂ ਵੀ 15,000 ਰੁਪਏ ਪੁਲਿਸ ਨੇ ਬਰਾਮਦ ਕੀਤੇ। ਇਸ ਵਾਰਦਾਤ ਨੂੰ 6 ਵਿਅਕਤੀਆਂ ਨੇ ਅੰਜਾਮ ਦਿੱਤਾ ਸੀ ਔਰ ਇਹਨਾਂ ਵਿੱਚੋਂ 5 ਵਿਅਕਤੀ ਗ੍ਰਿਫਤਾਰ ਕੀਤੇ ਜਾ ਚੁੱਕੇ ਹਨ।
ਜ਼ਿਕਰਯੋਗ ਹੈ ਕਿ ਤਪਾ ਮੰਡੀ ਦੀ ਇੱਕ ਦੁਕਾਨ ਵਿੱਚੋਂ 14 ਰਾਈਫਲਾਂ, ਏਅਰਗਨ ਅਤੇ ਪਿਸਤੌਲ ਚੋਰੀ ਹੋਏ ਸਨ, ਜਿਸ ਦੇ ਸਬੰਧ ਵਿੱਚ ਪੁਲਿਸ ਨੇ 6 ਆਰੋਪੀਆਂ ਨੂੰ ਕਾਬੂ ਕਰ 8 ਰਾਈਫਲਾਂ ਬਰਾਮਦ ਕੀਤੀਆਂ ਹਨ, ਜਦਕਿ ਬਾਕੀ ਦੀ ਰਿਕਵਰੀ ਹੋਣੀ ਹਾਲੇ ਬਾਕੀ ਹੈ। ਦੱਸ ਦਈਏ ਕਿ ਫੜੇ ਗਏ ਆਰੋਪੀ ਤਪਾ ਮੰਡੀ ਦੇ ਨਜ਼ਦੀਕੀ ਪਿੰਡ ਦੇ ਰਹਿਣ ਵਾਲੇ ਹਨ ਅਤੇ ਇਹ ਅਸਲਾ ਮੁਲਜ਼ਮਾਂ ਦੇ ਘਰਾਂ ਵਿੱਚੋਂ ਬਰਾਮਦ ਕੀਤਾ ਗਿਆ ਹੈ। Bureau report, Jagbani TV, Chandigarh.